ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਇੱਥੇ ਮੈਂ ਉੱਠ ਕੇ ਤੇ ਚਾਹ ਪਾਣੀ ਅਸੀਂ ਪੀ ਲਿਆ ਸੀ। ਮੈਂ ਤੇ ਰਿਸ਼ੂ ਉੱਠੇ ਸੀ, ਸਨੇਹਾ ਹਜੇ ਪਈ ਸੀ ਤੇ ਬਸ ਮੇਰਾ ਪਾਣੀ ਗਰਮ ਧਰਿਆ ਹੋਇਆ ਸੀ ਤੇ ਮੈਂ ਰਿਸ਼ੂ ਨੂੰ ਕਿਹਾ ਵੀ ਤੂੰ ਨਹਾ ਆ। ਤੇ ਜੇ ਆਪਾਂ ਨਹਾ ਲਏ, ਨਹਾ ਕੇ ਮੈਂ ਬਸ ਜੋਤ ਬੱਤੀ ਲਾਤੀ ਤੇ ਟਾਈਮ ਹੋ ਗਿਆ ਸਾਢੇ ਛੇ ਦਾ। ਤੇ ਜੋਤ ਬੱਤੀ ਲਾ ਕੇ ਮੈਂ ਮੱਥਾ ਆਪਦਾ ਟੇਕ ਲਿਆ, ਭਗਵਾਨ ਜੀ ਨੂੰ ਧਿਆ ਲਿਆ। ਤੁਸੀਂ ਵੀ ਦਰਸ਼ਨ ਕਰ ਲਓ ਜੀ ਭਗਵਾਨ ਜੀ ਦੇ। ਤੇ ਤੇ ਜੀ ਸਾਢੇ ਛੇ ਦਾ, ਪੰਜ ਵਜੇ ਉੱਠੀ ਸੀ, ਬਸ ਨਹਾ ਕੇ ਪਹਿਲਾਂ ਚਾਹ ਪਾਣੀ ਪੀਤਾ, ਫਿਰ ਨਹਾ ਕੇ ਆਪਦਾ ਜੋਤ ਬੱਤੀ ਲਾਈ। ਹੁਣ ਮੰਦਰ ਚੱਲੀ ਹਾਂ ਮੈਂ ਬਸ, ਹੈ ਨਾ। ਮੰਦਰੋਂ ਆ ਕੇ ਫਿਰ ਕੰਮ ਕੁਮ ਕਰੂੰਗੀ ਸਾਰਾ, ਤੇ ਕਿਉਂਕਿ ਮੰਦਰ ਜਾਣ 'ਚ ਫਿਰ ਟਾਈਮ ਲੱਗ ਜਾਂਦਾ, ਸਾਰੇ ਕੰਮ ਜੇ ਐਂ ਖਿੰਡ ਜੇ ਜਾਂਦੇ ਆ ਨਾ, ਤਾਂ ਕਰਕੇ ਮੈਂ ਕਿਹਾ ਪਹਿਲਾਂ ਮੰਦਰ ਜਾਇਆ ਕਰਾਂਗੇ, ਬਾਅਦ 'ਚ ਕੰਮ ਕਾਰ ਕਰਿਆ ਕਰਾਂਗੇ ਆ ਕੇ। ਤੇ ਬਸ ਜੀ ਮੈਂ ਆਹ ਵਾਲਾ ਸੂਟ ਵੀਅਰ ਕੀਤਾ ਤੇ ਬਸ ਫਿਰ ਹੁਣ ਚੱਲਦੇ ਹਾਂ ਮੰਦਰ, ਠੀਕ ਹੈ ਜੀ, ਆ ਕੇ ਮਿਲਦੇ ਹਾਂ ਤੁਹਾਨੂੰ। ਤੇ ਜੀ ਇਹ ਤੋਂ ਬਾਅਦ ਫਿਰ ਮੈਂ ਚਲੀ ਗਈ ਸੀ ਮੰਦਰ ਨਹਾ ਧੋ ਕੇ, ਤੇ ਫਿਰ ਪਹਿਲਾਂ ਜੋਤ ਬੱਤੀ ਲਾਈ, ਜੋਤ ਬੱਤੀ ਕਰਕੇ ਮੈਂ ਮੰਦਰ ਚਲੀ ਗਈ ਸੀ। ਮੰਦਰੋਂ ਆ ਕੇ ਤੇ ਫਿਰ ਮੈਂ ਇੱਥੇ ਲੱਗੀ ਸੀ ਨਾਸ਼ਤਾ ਬਣਾਉਣ। ਮੰਦਰ ਅੱਜ ਮੈਂ ਜਲਦੀ ਚਲੀ ਗਈ ਸੀ, ਮੈਂ ਕਿਹਾ ਵੀ ਪਹਿਲਾਂ ਮੰਦਰ ਜਾਇਆ ਕਰਾਂਗੇ, ਤੇ ਕਿਉਂਕਿ ਫਿਰ ਨਾ ਆਪਾਂ ਜਦੋਂ ਲੇਟ ਜਾਂਦੇ ਫਿਰ ਆਪਾਂ ਨੂੰ ਐਂ ਹੁੰਦਾ ਵੀ ਆਹ ਕੰਮ ਵੀ ਕਰ ਲਈਏ, ਆਹ ਕੰਮ ਵੀ ਨਿਬੇੜ ਲਈਏ, ਕੰਮ ਕਰਕੇ ਫਿਰ ਨਹਾ ਧੋ ਕੇ ਜਾਵਾਂਗੇ ਵੀ। ਤੇ ਫਿਰ ਐਂ ਨਹਾਉਣ ਧੋਣ ਨਾਲ ਹੈ ਨਾ ਵੀ ਕੰਮ ਕਰਦੇ ਫਿਰ ਟਾਈਮ ਲੱਗ ਜਾਂਦਾ, ਨੌ ਸਾਢੇ ਅੱਠ ਨੌ ਵੱਜ ਜਾਂਦੇ ਜਦੋਂ ਆਪਾਂ ਜਾਂਦੇ ਹਾਂ ਨਹਾ ਧੋ ਕੇ, ਤੇ ਫਿਰ ਹੈ ਨਾ ਧੁੱਪ ਵੀ ਕਾਫੀ ਹੋ ਜਾਂਦੀ ਹੈ ਤੇ ਫਿਰ ਊਂ ਆਲਸ ਜਿਹਾ ਹੋ ਜਾਂਦਾ, ਫਿਰ ਆ ਕੇ ਕੋਈ ਕੰਮ ਕਰਨ ਨੂੰ ਜੀਅ ਜਿਹਾ ਨਹੀਂ ਕਰਦਾ। ਤਾਂ ਕਰਕੇ ਫਿਰ ਮੈਂ ਕਿਹਾ ਵੀ ਪਹਿਲਾਂ ਆਪਾਂ ਮੰਦਰ ਜਾ ਆਇਆ ਕਰਾਂਗੇ, ਉਦੋਂ ਬਾਅਦ ਫਿਰ ਆ ਕੇ ਹੈ ਨਾ ਵੀ ਆਪਦਾ ਕੰਮ ਕਾਰ ਕਰੀ ਚੱਲਿਆ ਕਰਾਂਗੇ, ਤਾਂ ਕਰਕੇ। ਤੇ ਬਸ ਜੀ ਫਿਰ ਮੈਂ ਇੱਥੇ ਨਾਸ਼ਤਾ ਫਟਾਫਟ ਰੈਡੀ ਕਰੀ ਜਾਂਦੀ ਸੀ ਤੇ ਰਿਸ਼ੂ ਨੂੰ ਮੈਂ ਕਿਹਾ ਸੀ ਵੀ ਨਾਸ਼ਤਾ ਤੇਰਾ ਮੈਂ ਪਾ ਦਿੰਦੀ ਹਾਂ, ਤੇ ਬਸ ਹੈ ਨਾ ਫਿਰ ਮੈਂ ਉਹਦਾ ਨਾਸ਼ਤਾ ਫਟਾਫਟ ਤਿਆਰ ਕਰਕੇ ਡੱਬੇ 'ਚ ਪਾਉਂਗੀ। ਤੇ ਅੱਜ ਹੈ ਨਹੀਂ ਸੀ ਕੁਛ ਖਾਸ ਖਾਣ ਨੂੰ, ਕਿਉਂਕਿ ਰਾਤ ਵੈਸੇ ਤਾਂ ਸਬਜ਼ੀ ਬਣਾਈ ਸੀ ਗੋਭੀ ਦੀ, ਪਰ ਗੋਭੀ ਮੈਂ ਦੁਪਹਿਰ ਵਾਸਤੇ ਰੱਖੀ ਸੀ। ਫਿਰ ਮੈਂ ਕਿਹਾ ਚੱਲ ਨਮਕ ਅਤੇ ਮਿਰਚ ਦੇ ਪਰੌਂਠੇ ਬਣਾ ਲੈਂਦੇ, ਚਾਹ ਸੀ ਤੇ ਵੀ ਉਹਦੇ ਨਾਲ ਹੀ ਆਪਾਂ ਖਾ ਲਾਂਗੇ ਚਾਹ ਨਾਲ, ਤੇ ਬਸ ਹੈ ਨਾ ਮੱਖਣ ਸੀ, ਤੇ ਬਸ ਫਿਰ ਮੈਂ ਫਟਾਫਟ ਨਾਸ਼ਤਾ ਬਣਾ ਕੇ ਕਰ ਦੂੰਗੀ ਰੈਡੀ।
ਤੇ ਜੀ ਉਹ ਤੋਂ ਬਾਅਦ ਫਿਰ ਮੈਂ ਇੱਥੇ ਨਾਸ਼ਤਾ ਤਾਂ ਬਣਾ ਲਿਆ ਸੀ। ਸਨੇਹਾ ਨੇ ਤੇ ਰਿਸ਼ੂ ਨੇ ਖਾਧੇ ਸੀ ਨਮਕ ਮਿਰਚ ਵਾਲੇ ਪਰਾਂਠੇ ਤੇ ਮੈਂ ਇੱਥੇ ਸਬਜ਼ੀ ਪਈ ਸੀ ਚਨਿਆਂ ਦੀ, ਬਸ ਇਹ ਗਰਮ ਕਰ ਲੂੰਗੀ। ਤੇ ਰੋਟੀ ਮੈਂ ਬਣਾ ਲਈ ਸੀ, ਤਵੇ ਦੇ ਉੱਪਰ ਹੀ ਰੱਖਤੀ ਸੀ ਬਾਟੀ ਤੇ ਬਸ ਚਾਹ ਤੇ ਹੈ ਨਾ ਨਾਸ਼ਤਾ ਵਿੱਚ। ਚਾਹ ਮੈਂ ਬਾਅਦ 'ਚ ਪੀਊਂਗੀ, ਪਹਿਲਾਂ ਮੈਂ ਨਾਸ਼ਤਾ ਕਰੂੰਗੀ ਤੇ ਕਿਉਂਕਿ ਪਾਣੀ ਮੈਂ ਪੀਣਾ ਸੀ, ਤਾਂ ਕਰਕੇ ਮੈਂ ਕਿਹਾ ਚੱਲ ਰੋਟੀ ਦੇ ਨਾਲ ਪਾਣੀ ਪੀ ਲਾਂਗੇ, ਕਿਉਂਕਿ ਸਬਜ਼ੀ ਸੀ ਨਾਲ, ਫਿਰ ਮਿਰਚ ਵਗੈਰਾ ਲੱਗ ਜਾਂਦੀ ਹੈ ਤਾਂ ਕਰਕੇ। ਤੇ ਬਸ ਫਿਰ ਮੈਂ ਇੱਥੇ ਆਪਦਾ ਨਾਸ਼ਤਾ ਕਰਨ ਤੋਂ ਬਾਅਦ, ਉਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਰੂਮ ਦੇ ਵਿੱਚ ਬਿਸਤਰੇ ਵਗੈਰਾ ਚੱਕਣ, ਕਿਉਂਕਿ ਬਿਸਤਰੇ ਉਵੇਂ ਪਏ ਸੀ, ਸਾਰਾ ਕੰਮ ਵੈਸੇ ਪਿਆ ਸੀ। ਤੇ ਬਸ ਅਸੀਂ ਨਾਸ਼ਤਾ ਹੀ ਬਣਾਇਆ ਸੀ, ਮੰਦਰ ਜਾ ਕੇ ਆਏ ਸੀ, ਜੋਤ ਬੱਤੀ ਕੀਤੀ ਸੀ, ਬਸ ਇੰਨਾ ਕੁ ਕੰਮ ਹੋਇਆ ਸੀ। ਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ। ਪਹਿਲਾਂ ਮੈਂ ਹਾਫ ਬਾਜੂ ਦੀ ਕੋਟੀ ਪਾ ਗਈ ਸੀ ਜਾਕਟ, ਤੇ ਫਿਰ ਮੈਂ ਸੁਬਾਹ ਠੰਡ ਜਿਹੀ ਲੱਗੀ ਨਹੀਂ ਇਸ ਕਰਕੇ, ਤੇ ਫਿਰ ਮੈਂ ਹੈ ਨਾ ਫੁੱਲ ਬਾਜੂ ਦੀ ਪਾ ਲਈ ਸੀ ਆ ਕੇ, ਕਿਉਂਕਿ ਠੰਡ ਜਿਹੀ ਦੀ ਫੀਲ ਹੋਈ ਜਾਂਦੀ ਸੀ ਵੀ ਠੰਡ ਲੱਗਦੀ ਹੈ ਨਾ, ਫਿਰ ਮੈਂ ਫੁੱਲ ਬਾਜੂ ਦੀ ਪਾ ਲਈ ਸੀ। ਬਸ ਬਿਸਤਰੇ ਵਗੈਰਾ ਚੱਕ ਕੇ ਡਸਟਿੰਗ ਕਰਕੇ ਉਹ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦੇ ਵਿੱਚ ਮੈਂ ਲੱਗ ਗਈ ਸੀ ਭਾਂਡੇ ਮਾਂਜਣ। ਭਾਂਡੇ ਕਾਫੀ ਹੋਏ ਪਏ ਸੀ ਤੇ ਫਿਰ ਮੈਂ ਕਿਹਾ ਫਟਾਫਟ ਵੀ ਮੈਂ ਮਾਂਜਦਾ। ਤੇ ਸੁਬਾਹ ਸੁਬਾਹ ਹੁਣ ਤਾਂ ਠੰਡ ਵੀ ਕਾਫੀ ਹੋਣ ਲੱਗ ਗਈ ਤੇ ਵੀ ਹੈ ਨਾ ਐਂ ਧੁੱਪੇ ਬੈਠਣ ਨੂੰ ਜੀਅ ਕਰਦਾ ਵੀ ਧੁੱਪੇ ਬੈਠੀਏ, ਤੇ ਧੁੱਪ ਊਂ ਤਾਂ ਵਧੀਆ ਲੱਗਦੀ ਹੈ ਤੇ ਹੈ ਨਾ ਫਿਰ ਵੀ ਮੱਧਮ ਜਿਹੀ ਹੁੰਦੀ ਹੈ ਧੁੱਪ, ਕਿਤੇ ਤੇਜ਼ ਹੁੰਦੀ ਹੈ, ਕਿਤੇ ਮੱਧਮ ਜਿਹੀ ਹੁੰਦੀ ਹੈ। ਤੇ ਬਸ ਐਂ ਕਰਦੇ ਕਰਦੇ ਠੰਡ ਜ਼ਿਆਦਾ ਹੋ ਜਾਣੀ ਆ ਹੁਣ ਬਸ ਥੋੜ੍ਹੇ ਕੁ ਦਿਨਾਂ ਤੱਕ। ਹੁਣ ਕਹਿੰਦੇ ਆ ਵੀ ਕਾਫੀ ਠੰਡ ਪੈਣੀ ਆ। ਤੇ ਬਸ ਇੱਥੇ ਫਿਰ ਜੀ ਮੈਂ ਭਾਂਡੇ ਮਾਂਜ ਕੇ ਫਟਾਫਟ ਹੈ ਨਾ ਇੱਕ ਸਾਈਡ 'ਤੇ ਧੋ ਕੇ ਰੱਖ ਲੂੰਗੀ, ਫਿਰ ਮਾਂਜ ਦੂੰਗੀ। ਤੇ ਬਸ ਜੀ ਇੱਥੇ ਫਿਰ ਮੈਂ ਫਟਾਫਟ ਭਾਂਡੇ ਮਾਂਜ ਕੇ ਕਰ ਲੂੰਗੀ ਰੈਡੀ। ਤੇ ਬਸ ਮੈਂ ਇੱਕ ਸਿੰਕ ਦੇ ਵਿੱਚ ਪਹਿਲਾਂ ਸਾਫ਼ ਕਰਕੇ ਰੱਖ ਲਏ ਸੀ, ਦੂਜੇ ਸਿੰਕ ਦੇ ਵਿੱਚ ਹੁਣ ਸਾਬਣ ਨਾਲ ਮਾਂਜ ਕੇ ਰੱਖੀ ਜਾਂਦੀ ਹਾਂ ਭਾਂਡੇ। ਤੇ ਬਸ ਹੈ ਨਾ ਫਟਾਫਟ ਫਿਰ ਮੈਂ ਮਾਂਜ ਕੇ ਟੋਕਰੇ ਦੇ ਵਿੱਚ ਰੱਖੂੰਗੀ ਸਾਰੇ ਭਾਂਡੇ ਧੋ ਕੇ। ਪਹਿਲਾਂ ਮੈਂ ਸਿੰਕ ਸਾਫ਼ ਕਰ ਲੂੰਗੀ ਚੰਗੀ ਤਰ੍ਹਾਂ, ਸਿੰਕ ਸਾਫ਼ ਕਰਕੇ ਤੇ ਫਿਰ ਇਹਨੂੰ ਧੋ ਕੇ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਮੈਂ ਟੋਕਰੇ ਦੇ ਵਿੱਚ ਭਾਂਡੇ ਧੋ ਕੇ ਰੱਖ ਦੂੰਗੀ। ਇੱਥੇ ਹੋ ਗਿਆ ਸੀ ਜੀ ਦੁਪਹਿਰ ਦਾ ਟਾਈਮ, ਦੁਪਹਿਰ ਦੇ ਸਾਢੇ ਕੁ ਬਾਰਾਂ ਹੋ ਗਏ ਸੀ ਤੇ ਮੈਂ ਇੱਥੇ ਗੁੰਨ ਰਹੀ ਸੀ ਆਟਾ ਤੇ ਸੁਨੇਹਾ ਨਾਲ ਮੈਂ ਗੱਲਾਂ ਵੀ ਕਰੀ ਜਾਂਦੀ ਸੀ ਨਾਲ ਨਾਲ ਤੇ ਨਾਲ ਹੀ ਆਟਾ ਗੁੰਨੀ ਜਾਂਦੀ ਸੀ। ਮੈਂ ਕਿਹਾ ਚੱਲ ਮੈਂ ਆਟਾ ਗੁੰਨ ਕੇ ਰੱਖਦਾ, ਤੇ ਕਿਉਂਕਿ ਹਜੇ ਤਾਂ ਆਪਾਂ ਰੋਟੀ ਨਹੀਂ ਬਣਾਉਣੀ ਸੀ, ਰੁੱਕ ਕੇ ਜੇ ਬਣਾਵਾਂਗੇ ਡੇਢ ਦੋ ਵਜੇ। ਤੇ ਮੈਂ ਕਿਹਾ ਚੱਲ ਫਟਾਫਟ ਮੈਂ ਆਟਾ ਗੁੰਨ ਕੇ ਰੱਖਦਾ, ਕਿਉਂਕਿ ਕਣੀ ਜਿਹੀ ਭਿੱਜ ਜਾਂਦੀ ਆਟੇ ਦੀ ਤੇ ਵਧੀਆ ਸੋਫਟ ਹੋ ਜਾਂਦਾ ਆਟਾ ਗੁੰਨੇ ਤੋਂ, ਜੇ ਆਪਾਂ ਅੱਧਾ ਕੁ ਘੰਟਾ ਘੰਟਾ ਰੱਖ ਦਈਏ ਆਟਾ ਗੁੰਨ ਕੇ ਤਾਂ ਕਰਕੇ। ਤੇ ਮੈਂ ਮਿੱਸਾ ਜਿਹਾ ਆਟਾ ਹੀ ਗੁੰਨਦੀ ਹੁੰਦੀ ਹਾਂ ਵਧੀਆ ਹੈ ਨਾ, ਤੇ ਵੀ ਇਕੱਠਾ ਜਿਹਾ ਹੋ ਜਾਂਦਾ, ਕਿਉਂਕਿ ਕਣਕ ਦਾ ਆਟਾ ਇਕੱਠਾ ਨਹੀਂ ਹੁੰਦਾ। ਤੇ ਠੀਕ ਹੈ ਜੀ, ਇੱਥੇ ਮੈਂ ਕਰਦੇ ਹਾਂ ਆਪਾਂ ਵੀਡੀਓ the and. ਤੇ ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ।